ਅਕਾਲੀ ਫੂਲਾ ਸਿੰਘ ਸਿੱਖਾਂ ਦੀਆਂ ਪੱਗਾਂ ਨਹੀਂ ਰੋਲਦਾ ਸੀ। ਅਕਾਲੀ ਫੂਲਾ ਸਿੰਘ ਸਿੱਖਾਂ ਦੇ ਦਸਤਾਰਾਂ ਦੀ, ਸਿੱਖਾਂ ਦੇ ਕੇਸਾਂ ਦੀ ਬੇਅਦਬੀ ਨਹੀਂ ਕਰਾਉਂਦਾ ਸੀ। ਤੂੰ ਮੇਰੇ ਕੇਸਾਂ ਦੀ, ਮੇਰੀ ਦਸਤਾਰ ਦੀ ਬੇਅਦਬੀ ਕਰਾਈ ਤੇ ਮੇਰੇ ਤੇ ਝੂਠਾ ਪਰਚਾ ਦਰਜ ਕਰਾਇਆ। ਵਿਰਸਾ ਸਿੰਘ ਵਲਟੋਹਾ ਦੀ ਟੀਮ ਨੇ, ਮੈਨੂੰ ਨਹੀਂ ਪਤਾ, ਹੋ ਸਕਦਾ ਤੁਸੀਂ ਕਿਉਂਕਿ ਡਰਾਮੇਬਾਜ਼ ਬਹੁਤ ਹੋ, ਆਪਣੇ ਕੋਲੋਂ ਕਹਿਤਾ ਹੋਵੇ ਵੀ ਗਾਲਾਂ ਕੱਢੀਆਂ, ਕਿਉਂਕਿ ਵਲਟੋਹਾ ਸਾਹਿਬ ਨੇ ਵੀ ਕਿਹਾ ਸੀ ਵੀ ਪ੍ਰੂਫ ਦਿਓ ਜੇ ਗਾਲਾਂ ਕੱਢੀਆਂ ਨੇ। ਤੁਹਾਨੂੰ ਗਾਲਾਂ ਕੱਢੀਆਂ, ਤੁਹਾਡੇ ਪਰਿਵਾਰ ਤੇ ਗੱਲ ਆਈ, ਉਹ ਦਿਨ ਭੁੱਲ ਗਏ ਜਦੋਂ ਮੈਂ ਤੁਹਾਡੇ ਕੋਲੇ ਤੁਹਾਡੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਪ੍ਰਬੰਧ ਨਾਲ ਜੁੜੇ ਗੁਰਦੁਆਰਾ ਸਾਹਿਬ ਦਾ ਮਸਲਾ ਲੈ ਕੇ ਆਇਆ ਸੀ ਤੇ ਤੁਸੀਂ ਮੇਰੇ ਤੇ, ਮੇਰੀ ਮਾਤਾ ਤੇ ਤੇ ਮੇਰੀ ਪਤਨੀ ਤੇ ਪਰਚਾ ਦਰਜ ਕਰਾਇਆ ਸੀ। ਅੱਜ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਹੀ ਹੈ, ਆਪਾਂ ਪਿਛਲੇ ਦਿਨੀ ਵੀ ਗੱਲ ਕੀਤੀ ਸੀ। ਹੁਣ ਜਿਹੜਾ ਮੇਰਾ ਵੀਰ ਕੋਈ ਲਾਈਵ ਆ ਰਿਹਾ ਹੈ, ਮਾੜਾ ਜਿਹਾ ਆਵਾਜ਼ ਦੀ ਕਲੀਅਰ ਕਰ ਦਿਓ ਤਾਂ ਜੋ ਆਪਾਂ, ਕਿਉਂਕਿ ਅੱਜ ਜੋ ਤੁਸੀਂ ਪੜ੍ਹੇ ਹੀ ਹੈ, ਦੇਖ ਲਿਆ ਕਿ ਨਕਲੀ PhD ਗਿਆਨੀ ਹਰਪ੍ਰੀਤ ਸਿੰਘ ਜਵਾਬ ਦੇਣ। ਤਖਤ ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਸੰਬੰਧ 'ਚ ਗੱਲ ਕਰਨੀ ਹੈ। ਗਿਆਨੀ ਹਰਪ੍ਰੀਤ ਸਿੰਘ ਜੀ ਤੇ ਬੇਨਤੀ ਹੈ ਵੀ ਮਸਲਾ ਜਿਹੜਾ ਆਪਾਂ ਜਿਹੜੇ ਮਸਲੇ ਤੇ ਗੱਲ ਕਰ ਰਹੇ ਹਾਂ, ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜਿਹੜੀ ਇਹ ਵੀਡੀਓ ਹੈ ਗਿਆਨੀ ਹਰਪ੍ਰੀਤ ਸਿੰਘ ਤੱਕ ਪਹੁੰਚਦੀ ਹੋ ਜੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ, ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਜੀ। ਹਾਂਜੀ, ਮੈਂ ਪਿਛਲੀ ਵੀਡੀਓ 'ਚ ਕਿਹਾ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਜੀ, ਵਿਰਸਾ ਸਿੰਘ ਵਲਟੋਹਾ ਦੀ ਟੀਮ ਨੇ, ਮੈਨੂੰ ਨਹੀਂ ਪਤਾ, ਹੋ ਸਕਦਾ ਤੁਸੀਂ ਕਿਉਂਕਿ ਡਰਾਮੇਬਾਜ਼ ਬਹੁਤ ਹੋ, ਆਪਣੇ ਕੋਲੋਂ ਕਹਿਤਾ ਹੋਵੇ ਵੀ ਗਾਲਾਂ ਕੱਢੀਆਂ, ਕਿਉਂਕਿ ਵਲਟੋਹਾ ਸਾਹਿਬ ਨੇ ਵੀ ਕਿਹਾ ਸੀ ਵੀ ਪ੍ਰੂਫ ਦਿਓ ਜੇ ਗਾਲਾਂ ਕੱਢੀਆਂ ਨੇ। ਤੁਹਾਨੂੰ ਗਾਲਾਂ ਕੱਢੀਆਂ, ਤੁਹਾਡੇ ਪਰਿਵਾਰ ਤੇ ਗੱਲ ਆਈ, ਉਹ ਦਿਨ ਭੁੱਲ ਗਏ ਜਦੋਂ ਮੈਂ ਤੁਹਾਡੇ ਕੋਲੇ ਤੁਹਾਡੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਪ੍ਰਬੰਧ ਨਾਲ ਜੁੜੇ ਗੁਰਦੁਆਰਾ ਸਾਹਿਬ ਦਾ ਮਸਲਾ ਲੈ ਕੇ ਆਇਆ ਸੀ ਤੇ ਤੁਸੀਂ ਮੇਰੇ ਤੇ, ਮੇਰੀ ਮਾਤਾ ਤੇ ਤੇ ਮੇਰੀ ਪਤਨੀ ਤੇ ਪਰਚਾ ਦਰਜ ਕਰਾਇਆ ਸੀ। ਅੱਜ ਮੈਂ ਸਾਡੇ ਉਹਨਾਂ ਪੰਥਕ ਆਗੂਆਂ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਬੜਾ ਜਦੋਂ ਕਿਤੇ ਮਿਲਦੇ ਹੋ ਬੜਾ ਮਾਣ ਦਿੰਦੇ ਹੋ, ਪਰ ਇਸ ਮਸਲੇ ਤੇ ਚੁੱਪ ਕਿਉਂ ਹੋ ਗਏ?
ਮੈਨੂੰ ਕਈ ਬੰਦਿਆਂ ਨੇ ਵੀ ਕਿਹਾ ਵੀ ਜਦੋਂ ਮੌਕਾ ਸੀ ਤੂੰ ਉਦੋਂ ਬੋਲਿਆ ਨਹੀਂ। ਉਦੋਂ ਉਸ ਸਮੇਂ ਉਹ ਅਕਾਲ ਤਖਤ ਸਾਹਿਬ ਦਾ ਜਥੇਦਾਰ ਸੀ। ਚਾਹੇ ਅਸੀਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ ਨੂੰ ਮੰਨਦੇ ਹਾਂ, ਪਰ ਸਿੱਖ ਕੌਮ ਦੀ ਕੋਈ ਮਾਣ ਮਰਿਆਦਾ, ਉਸ ਤਖਤ ਤੇ ਉਹ ਕਾਬਜ਼ ਹੈ, ਉਹ ਬੈਠਾ ਸੀ ਉੱਥੇ, ਇਸ ਕਰਕੇ ਉਸ ਸਮੇਂ ਮੈਂ ਬੋਲਿਆ ਨਹੀਂ। ਅੱਜ ਉਹ ਸਾਬਕਾ ਜਥੇਦਾਰ ਹੈ, ਉਹ ਲੋਕਾਂ ਨੂੰ ਗੁੰਮਰਾਹ ਕਰਕੇ, ਸਾਡੇ ਭੋਲੇ ਭਾਲੇ ਸਿੱਖਾਂ ਨੂੰ ਗੁੰਮਰਾਹ ਕਰਕੇ RSS ਦੀ ਝੋਲੀ ਸਿੱਟਣਾ ਚਾਹੁੰਦਾ। ਇਸ ਕਰਕੇ ਮੈਂ ਅੱਜ ਇਹ ਜਿਹੜੀਆਂ ਗੱਲਾਂ ਦਾ ਮੈਂ ਜਵਾਬ ਗਿਆਨੀ ਹਰਪ੍ਰੀਤ ਸਿੰਘ ਜੀ ਤੋਂ ਲੈਣਾ ਚਾਹੁੰਦਾ। ਤੁਸੀਂ ਕੱਲ੍ਹ ਸ਼੍ਰੋਮਣੀ ਕਮੇਟੀ ਨੇ ਤੁਹਾਨੂੰ ਟਾਈਮ ਦਿੱਤਾ ਇੱਕ ਮਹੀਨੇ ਦਾ, ਆਪਣੀ ਜਿਹੜੀ ਕਮੇਟੀ ਬਣੀ ਹੈ, ਨਾਲ ਦੀ ਨਾਲ ਲਾਈਵ ਹੋ ਗਏ ਕਿ ਜੀ ਮੈਨੂੰ ਤੋਰੀ ਵਾਂਗੂ ਲਮਕਾ ਰੱਖਿਆ। ਗੱਲਾਂ ਤੁਸੀਂ ਅਕਾਲੀ ਫੂਲਾ ਸਿੰਘ ਦੀ ਕਰਦੇ ਹੋ ਵੀ ਅਸੀਂ ਅਕਾਲੀ ਫੂਲਾ ਸਿੰਘ ਵਰਗਾ ਸਟੈਂਡ ਲੈਤਾ। ਕੀ ਅਕਾਲੀ ਕਿਸੇ ਸਿਆਸਤਦਾਨ 'ਚ ਜਾਂ ਕਿਸੇ ਰਾਜੇ ਮਹਾਰਾਜੇ 'ਚ ਉਸ ਸਮੇਂ ਦਮ ਸੀ ਵੀ ਅਕਾਲੀ ਫੂਲਾ ਸਿੰਘ ਨੂੰ ਤੋਰੀ ਵਾਂਗੂ ਲਮਕਾ ਲੈਣ? ਤੁਹਾਡਾ ਕਿਰਦਾਰ ਅਕਾਲੀ ਫੂਲਾ ਸਿੰਘ ਵਰਗਾ ਹੈਗਾ? ਤੁਸੀਂ ਸਾਰੇ, ਨਹੀਂ ਨਹੀਂ ਬਾਬਾ ਜੀ, ਬਾਦਲਾਂ ਨੇ ਮੇਰੇ ਤੇ ਪਰਚੇ ਪਾਏ ਆ, ਤੁਹਾਨੂੰ ਪਤਾ ਹੈ ਬਾਦਲਾਂ ਦਾ ਮੇਰੇ ਨਾਲ ਕੋਈ ਮਤਲਬ ਨਹੀਂ। ਬਾਦਲਾਂ ਨੇ ਮੇਰੇ ਤੇ ਕਿਰਦਾਰ ਕੁਸ਼ੀ ਕੀਤੀ ਹੈ, ਬਾਦਲ ਪਰਿਵਾਰ ਨੇ ਮੇਰੀ। ਕੁਲਦੀਪ ਸਿੰਘ ਜੀ ਢੈਂਠਲ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ। ਬਾਦਲਾਂ ਨੇ ਮੇਰੀ ਕਿਰਦਾਰ ਕੁਸ਼ੀ ਕੀਤੀ ਹੈ। 2017 ਚ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ, ਉਸ ਤੋਂ ਬਾਅਦ ਮੈਂ ਇੱਕ ਦਿਨ ਪਹਿਲਾਂ ਵੀ ਇਹ ਗੱਲ ਕਹੀ ਸੀ ਵੀ ਜੇਕਰ ਬਾਦਲ ਪਰਿਵਾਰ ਨੂੰ ਬਿਕਰਮ ਮਜੀਠੀਆ, ਸੁਖਬੀਰ, ਹਰਸਿਮਰਤ, ਇਹਨੂੰ ਕਿਸੇ ਨੇ ਘੇਰਿਆ ਤਾਂ ਅਸੀਂ ਘੇਰਿਆ ਮਾਨਸਾ ਜ਼ਿਲ੍ਹੇ 'ਚ। ਇਹਨਾਂ ਨੇ ਮੇਰੇ ਤੇ NDPS ਦਾ ਪਰਚਾ ਵੀ ਦਰਜ ਕਰਾਇਆ ਸੀ ਝੂਠਾ। ਸਾਡੇ ਵਿੱਚ ਬੰਦੇ ਸ਼ਾਮਲ ਸੀਗੇ, ਉਹ ਵੀ ਕਿਸੇ ਮੇਰਾ, ਕਿਉਂਕਿ ਹਾਲੇ ਕੋਰਟ 'ਚ ਚੱਲ ਰਿਹਾ, ਨਿਬੜਨ ਦੇ, ਆਪਾਂ ਉਹ ਵੀ ਜਨਤਕ ਕਰਾਂਗੇ। ਹਾਂ, ਆਪਾਂ ਗੱਲ ਕਰਦੇ ਸੀ ਗਿਆਨੀ ਹਰਪ੍ਰੀਤ ਸਿੰਘ ਜੀ। ਜਦੋਂ ਸਿੱਖਾਂ ਦੀਆਂ ਪੱਗਾਂ ਲਹਿੰਦੀਆਂ ਸੀ, ਉਦੋਂ ਤੁਸੀਂ ਉਦੋਂ ਚੁੱਪ ਸੀ। ਹੁਣ ਮੈਂ ਅੱਜ ਪਿਛਲੇ ਸਮੇਂ ਸਾਡੇ ਇੱਕ ਭੋਲੇ ਭਾਲੇ ਸਿੱਖ ਤੋਂ ਇਹਨੇ ਐਪਲੀਕੇਸ਼ਨ ਦਵਾਈ ਵੀ ਜੀ ਤੁਸੀਂ ਗਿਆਨੀ ਗੁਰਬਚਨ ਸਿੰਘ ਦੀਆਂ ਸਹੂਲਤਾਂ ਵਾਪਸ ਲਵੋ। ਬਣਦੀ ਇਹਨਾਂ ਦੀ ਆਪ ਦੀ ਨਹੀਂ ਸੀ। ਉਦੋਂ ਨਹੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤੂੰ ਜਿਹੜਾ ਨਿਯਮਾਂ ਦੀ ਉਹਦੀ ਉਲੰਘਣਾ ਕਰ ਰਿਹਾ ਸੀ। ਇੱਕ ਪਾਸੇ ਤੂੰ ਡਰਾਮੇ ਕਰ ਰਿਹਾ ਵੀ ਮੇਰੀ ਜੀ ਕਿਰਦਾਰ ਕੁਸ਼ੀ ਕਰਤੀ ਜੀ, ਫਲਾਨਾ ਕਰਤੀ, ਇੱਕ ਪਾਸੇ ਤੂੰ ਆਪਦੇ ਸਾਲੇ ਨੂੰ ਇੱਕ ਮਹੀਨੇ 'ਚ ਦੋ ਦੋ ਵਾਰੀ ਪ੍ਰਮੋਸ਼ਨਾਂ ਲੈਤੀਆਂ।
2 ਦਿਨਾਂ 'ਚ ਦੋ ਵਾਰੀ ਪ੍ਰਮੋਸ਼ਨ। ਮੈਨੂੰ ਇੱਕ ਗੱਲ ਦੱਸੋ ਵੀ ਜਦੋਂ ਦਾ ਤੂੰ ਤਖਤ ਦਾ ਜਥੇਦਾਰ ਲੱਗਿਆ, ਤੇਰਾ ਸਾਲਾ ਤੇਰਾ ਪੀਏ ਰੱਖਿਆ ਤੂੰ ਆਪਦਾ, ਇੱਕ ਕੰਮ ਕੌਮ ਦਾ ਦੱਸਿਓ ਕੀ ਕੀਤਾ ਉਹਨੇ? ਸਿਰਫ ਤੇਰੇ ਜਵਾਕਾਂ ਨੂੰ ਸਕੂਲ ਚੋਂ ਘਰੇ ਲਿਆਉਣ ਤੋਂ ਬਿਨਾਂ ਜਾਂ ਜਿੰਮ ਜਾਣ ਤੋਂ ਬਿਨਾਂ ਕਦੇ ਤੇਰੀ ਗੱਡੀ 'ਚ ਬੈਠ ਕੇ ਗਿਆ ਹੋਵੇ, ਕਦੇ ਕਿਸੇ ਦਾ ਫੋਨ ਸੁਣਿਆ ਹੋਵੇ? ਠੀਕ ਹੈ, ਆਪਾਂ ਤੇਰੇ ਕੋਲੇ ਆਉਂਦੇ ਰਹੇ ਹਾਂ ਬੜਾ ਲੰਮਾ ਸਮਾਂ, ਕਦੇ ਇੱਕ ਕੰਮ ਦੱਸ ਦੇ ਵੀ ਉਹਨੇ ਪੀਏ ਵਾਲਾ ਕੰਮ ਕੀਤਾ ਹੋਵੇ। ਚੱਕ ਕੇ ਉਹਨੂੰ ਤੂੰ ਮੀਤ ਮੈਨੇਜਰ ਬਣਾਤਾ। ਜਿਹੜੇ ਤੇਰੇ ਕੋਲੇ ਆ ਹੁਣ ਤੇਰਾ ਪਤਾ ਲੈਂਦੇ ਫਿਰਦੇ, ਸਾਰੇ ਬੀਜੇਪੀ ਦੇ ਬੰਦੇ ਆ। ਕਸ਼ਮੀਰ 'ਚ ਇਹਨਾਂ ਨੇ ਬੀਜੇਪੀ ਲਈ ਪ੍ਰਚਾਰ ਕੀਤਾ। ਕੌਣ ਭੁੱਲਿਆ ਪ੍ਰੇਮ ਸਿੰਘ ਚੰਦੂਮਾਜਰੇ ਦੀ ਟੀਮ ਨੂੰ? ਅਕਾਲੀ ਫੂਲਾ ਸਿੰਘ ਸਿੱਖਾਂ ਦੀਆਂ ਪੱਗਾਂ ਨਹੀਂ ਰੋਲਦਾ ਸੀ। ਅਕਾਲੀ ਫੂਲਾ ਸਿੰਘ ਸਿੱਖਾਂ ਦੇ ਦਸਤਾਰਾਂ ਦੀ, ਸਿੱਖਾਂ ਦੇ ਕੇਸਾਂ ਦੀ ਬੇਅਦਬੀ ਨਹੀਂ ਕਰਾਉਂਦਾ ਸੀ। ਤੂੰ ਮੇਰੇ ਕੇਸਾਂ ਦੀ, ਮੇਰੀ ਦਸਤਾਰ ਦੀ ਬੇਅਦਬੀ ਕਰਾਈ ਤੇ ਮੇਰੇ ਤੇ ਝੂਠਾ ਪਰਚਾ ਦਰਜ ਕਰਾਇਆ। ਗਿਆਨੀ ਹਰਪ੍ਰੀਤ ਸਿੰਘ ਜੀ, ਅਸੀਂ ਉਸ ਸਮੇਂ ਚੁੱਪ ਰਹੇ, ਅਕਾਲ ਪੁਰਖ ਤੇ ਗੱਲ ਛੱਡੀ ਵੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇਰੇ ਕਾਰਜ ਵਾਸਤੇ ਆਏ ਸੀ, ਅਸੀਂ ਨਿਮਾਣੇ ਆ, ਸਾਡੇ 'ਚ ਤੇਰਾ ਕਿਉਂ ਚੰਨੀ ਦੇ ਮੁੰਡਿਆਂ ਦੀਆਂ ਅਰਦਾਸਾਂ ਵਗੈਰਾ ਕਰਦਾ ਸੀ, ਸਰਕਾਰੀ ਦਰਬਾਰੇ ਤੇਰੀ ਪਹੁੰਚ ਸੀ ਵੀ ਅਸੀਂ ਨਿਮਾਣੇ ਆ, ਜੋ ਸਾਡੇ ਨਾਲ ਹੋਇਆ ਪ੍ਰਮਾਤਮਾ ਉਹਦਾ ਨਿਬੇੜਾ ਤੂੰ ਆਪ ਕਰੀ, ਤੇ ਪ੍ਰਮਾਤਮਾ ਨੇ ਕੀਤਾ। ਅੱਜ ਡਰਾਮੇ ਕਰਦਾ, ਲੋਕਾਂ ਨੂੰ ਮੂਰਖ ਬਣਾ ਰਿਹਾ ਤੂੰ। ਤਖਤ ਸ੍ਰੀ ਦਮਦਮਾ ਸਾਹਿਬ ਜਦੋਂ ਦਾ ਤੂੰ ਆਇਆ, ਕਿਸੇ ਚੜ੍ਹਦੀ ਕਲਾ ਵਾਲੇ ਸਿੱਖ ਦਾ ਕਦੇ ਤੂੰ ਸਾਥ ਦਿੱਤਾ ਹੋਵੇ? ਸਾਥ ਤੂੰ ਸਿਰਫ ਆਚਰਣਹੀਣ ਬੰਦਿਆਂ ਦਾ ਦਿੱਤਾ। ਜੇ ਕਦੇ ਕੋਈ ਮਸਲਾ ਹੋ ਗਿਆ, ਕੋਈ ਵਧੀਆ ਸ਼੍ਰੋਮਣੀ ਕਮੇਟੀ ਦਾ ਮੈਂਬਰ ਕਿਸੇ ਚਰਿੱਤਰਹੀਣ ਬੰਦੇ ਨੂੰ ਸਸਪੈਂਡ ਕਰਾਤਾ, ਤਾਂ ਤੂੰ ਭੱਜਿਆ ਗਿਆ ਅੰਮ੍ਰਿਤਸਰ ਨੂੰ, ਇਹਨੂੰ ਬਹਾਲ ਕਰੋ ਜੀ, ਇਹਦੇ ਬਿਨਾਂ ਤਾਂ ਕੌਮ ਦਾ ਸਰਨਾ ਹੀ ਨਹੀਂ। ਅੱਜ ਆਪ ਚੀਕਾਂ ਮਾਰਦਾ। ਕਿਹੜੀ ਤੇਰੀ ਇੱਕ ਵੀ ਗੱਲ ਦੱਸ ਦੇ ਮੈਨੂੰ ਜਿਹੜੀ ਤੂੰ ਕੌਮ ਦੇ ਭਲੇ ਲਈ ਕੀਤੀ ਹੋਵੇ। ਜਿੰਨੇ ਫੈਸਲੇ ਲਏ, ਉਹ ਇੱਕ ਮਲੇਸ਼ੀਆ ਦਾ ਸੀਗਾ, ਉਹਨੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਪ੍ਰਕਾਸ਼ ਕਰਾਇਆ ਸੀ ਵੱਡੇ ਸਾਈਜ਼ ਦੇ, ਵੱਡਾ ਆਕਾਰੀ, ਜਿਹੜਾ ਮਤਲਬ ਘੱਟੋ ਘੱਟ 10 ਬੰਦਿਆਂ ਤੋਂ ਬਿਨਾਂ ਮਹਾਰਾਜ ਦੇ ਸਰੂਪ ਪ੍ਰਕਾਸ਼ ਨਹੀਂ ਹੁੰਦੇ ਸੀ। ਉਹ ਕਮੇਟੀ ਦਾ ਫੈਸਲਾ ਹੋਇਆ, ਉਹ ਤੂੰ ਅੱਜ ਤੱਕ ਲਾਗੂ ਨਹੀਂ ਹੋਣ ਦਿੱਤਾ। ਥੈਲੀਆਂ ਲੈ ਲਈਆਂ, ਉਹ ਸਰੂਪ ਵੀ ਆਪ ਅਗਲੇ ਪ੍ਰਕਾਸ਼ ਕਰ ਗਏ ਮਲੇਸ਼ੀਆ ਦੇ ਵਿੱਚ।
ਮੈਂ ਗਿਆਨੀ ਹਰਪ੍ਰੀਤ ਸਿੰਘ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਇੱਕ ਗੱਲ ਦੱਸ ਦਿਓ ਜਿਹੜੀ ਤੁਸੀਂ ਕੌਮ ਦੇ ਭਲੇ ਲਈ ਕੀਤੀ ਹੋਵੇ, ਸਿਰਫ ਤੇ ਸਿਰਫ ਪੈਸਾ ਇਕੱਠਾ ਕਰਨ ਵਾਸਤੇ। ਜਿਹੜੀ ਗੱਲ ਆਪਾਂ ਕਹਿ ਰਹੇ ਹਾਂ ਨਾ, ਜਿਹੜੀਆਂ ਇਹ ਹੁਣ ਚੱਲ ਰਿਹਾ ਸਿਸਟਮ, ਜਿਵੇਂ ਕੱਲ੍ਹ ਚੰਦੂ ਮਾਜਰੇ ਨੇ ਕਿਹਾ ਵੀ ਜੀ ਤਖਤਾਂ ਦੇ ਜਥੇਦਾਰਾਂ ਦਾ ਕੋਈ ਵਿਧੀ ਵਿਧਾਨ ਬਣਾਓ। ਵਿਧੀ ਵਿਧਾਨ ਤਾਂ ਕੌਮ ਨੇ ਬਣਾਉਣਾ ਹੈ, ਵਿਧੀ ਵਿਧਾਨ ਕੌਮ ਨੇ ਬਣਾ ਲਿਆ। ਤਖਤਾਂ ਦਾ ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਆਪਾਂ ਲਾਇਆ ਹੋਇਆ ਹੈ। ਜਿਹੜਾ ਇਹ ਵਿਧੀ ਵਿਧਾਨ ਬਣਾਉਣਗੇ, ਜਿਵੇਂ ਪਟਨਾ ਸਾਹਿਬ ਦਾ ਤੇ ਹਜੂਰ ਸਾਹਿਬ ਦਾ ਵਿਧੀ ਵਿਧਾਨ ਹੈ, ਉਸ ਤਰ੍ਹਾਂ ਬਣੂਗਾ। ਸਰਕਾਰ ਆਪਦੀ ਮਰਜ਼ੀ ਨਾਲ ਲਾਇਆ ਕਰੂਗੀ, ਸਰਕਾਰ ਆਪਦੀ ਮਰਜ਼ੀ ਦਾ ਪ੍ਰਬੰਧ ਕਰੂਗੀ, ਜਥੇਦਾਰ ਲਾਊਗੀ ਆਪਦੀ ਮਰਜ਼ੀ ਨਾਲ। ਫਿਰ ਅਸੀਂ ਚੀਕਾਂ ਮਾਰਾਂਗੇ, ਫਿਰ ਸਿੱਧੀ ਤੇ ਸਿੱਧੀ ਜਮਾਂ ਸਿੱਧਮ ਸਿੱਧੀ ਦਖਲਅੰਦਾਜ਼ੀ ਹੋਊ। ਹੋਰ ਤਾਂ ਹੋ ਸਕਦਾ ਕੌਮ ਦਾ ਕਿਤੇ ਦਬਾਅ ਮੰਨ ਲਏ, ਕੌਮ ਦਾ ਪ੍ਰੈਸ਼ਰ ਪੈ ਜੇ, ਕੋਈ ਫੈਸਲਾ ਕੌਮ ਦੇ ਭਾਵਨਾ ਦੇ ਅਨੁਸਾਰ ਆ ਜੇ। ਜਦੋਂ ਫੈਸਲੇ ਜੇ ਇਹ ਦੂਜੇ ਤਖਤਾਂ ਦੀ ਤਰ੍ਹਾਂ ਸਿਸਟਮ ਹੋ ਗਿਆ ਤੇ ਫੈਸਲੇ ਪ੍ਰਧਾਨ ਮੰਤਰੀ ਦਫ਼ਤਰ ਚੋਂ ਆਇਆ ਕਰਨਗੇ ਤੇ ਅਸੀਂ ਇਦੋਂ ਵੀ ਵੱਡੀਆਂ ਚੀਕਾਂ ਮਾਰਿਆ ਕਰਾਂਗੇ। ਚਲੋ ਇਹ ਮੇਰਾ ਵਿਸ਼ਾ ਨਹੀਂ ਹੈਗਾ, ਇਹ ਕੌਮ ਦੇ ਬੜੇ ਜੁਝਾਰੂ ਬੰਦੇ, ਕੌਮ ਦੇ ਬੜੇ ਵੱਡੇ ਜਥੇਦਾਰ ਬੈਠੇ ਆ। ਪਰ ਮੈਂ ਅੱਜ ਜਿਹੜੇ ਸਾਡੇ ਵੀਰ ਗੁੰਮਰਾਹ ਹੋ ਗਏ ਗਿਆਨੀ ਹਰਪ੍ਰੀਤ ਸਿੰਘ ਜੀ ਨੀਟਾ ਜੀਆਂ ਦੀਆਂ ਗੱਲਾਂ 'ਚ ਆ ਕੇ ਵੀ ਪਤਾ ਨਹੀਂ ਇਹਦੇ ਨਾਲ ਇਹ ਕੌਮ ਨੂੰ ਇਹੋ ਜਿਹੇ ਡੂੰਘੇ ਟੋਏ 'ਚ ਡੇਗੂਗਾ, ਕੌਮ ਮੁੜ ਕੇ ਉੱਠਣ ਜੋਗਰੀ ਨਹੀਂ ਰਹਿਣੀ। ਇਹਦੀ ਜਿਹੜੀ ਹਾਸੀ ਹੈ ਨਾ, ਇਹ ਕਹਿੰਦਾ ਵੀ ਦਿੱਲੀ ਨਾਲ ਹਾਂ ਸਾਡੀ ਯਾਰੀ ਹੈ, ਇਹ ਕੌਮ ਨੂੰ ਬਹੁਤ ਬਹੁਤ ਨੁਕਸਾਨਦੇਹ ਹੈ। ਨਕਲੀ PhD, ਨਕਲੀ PhD, ਇਹ ਨੀਟੇ ਨੂੰ ਵੀ ਪਤਾ ਹੈ ਵੀ ਨਕਲੀ PhD ਕਿਉਂ ਕਹਿ ਰਿਹਾ ਮੈਂ, ਕਿਉਂਕਿ ਮੈਨੂੰ ਪਤਾ ਹੈ ਵੀ ਇਹਦੀ ਜਿਹੜੀ PhD ਹੈ ਉਹ ਨਕਲੀ ਹੈ। ਉਹ ਵੀ ਸਮਾਂ ਆਉਣ ਤੇ ਦੱਸਾਂਗੇ ਵੀ ਨਕਲੀ PhD ਕਿਵੇਂ ਹੈ। ਮੈਨੂੰ ਇੱਕ ਜਥੇਦਾਰ ਨੀਟਾ ਸਾਹਿਬ, ਇੱਕ ਗੁਰਸਿੱਖ ਬੰਦਾ ਜਿਹੜਾ ਕੋਈ ਨਿਤਨੇਮੀ ਸਿੰਘ ਹੋਵੇ, ਤੁਹਾਡੇ ਅਧਿਕਾਰ ਖੇਤਰ ਚ ਆਉਂਦਾ ਹੋਵੇ, ਤਖਤ ਸ੍ਰੀ ਦਮਦਮਾ ਸਾਹਿਬ, ਜਿਹਦੀ ਤੁਸੀਂ ਮਦਦ ਕਰੀ ਹੋਵੇ, ਜਿੰਨੇ ਬੰਦਿਆਂ ਦੀ ਤੁਸੀਂ ਉੱਥੇ ਮਦਦ ਪੁਸ਼ਤ ਪਨਾਹੀ ਕਰਦੇ ਹੋ, ਤੁਹਾਨੂੰ ਪਤਾ ਹੀ ਹੈ ਜਿਹੜੇ ਤੁਸੀਂ ਬਹਾਲ ਕਰਾ ਕੇ ਲਿਆਏ ਹੋ, ਕੀ ਕੀ ਕਿਰਦਾਰ ਸੀ ਉਹਨਾਂ ਦੇ। ਨੀਟਾ ਜੀ, ਅਕਾਲੀ ਫੂਲਾ ਸਿੰਘ ਉਹ ਨਹੀਂ ਜੋ ਲੋਕਾਂ ਦੀਆਂ ਦਸਤਾਰਾਂ ਦੀ ਬੇਅਦਬੀ ਕਰੇ, ਲੋਕਾਂ ਦੇ ਕਕਾਰਾਂ ਦੀ ਬੇਅਦਬੀ ਕਰੇ।
ਇਸ ਗੱਲ ਦਾ ਜਵਾਬ ਦਿਓ ਕੌਮ ਨੂੰ। ਤੁਸੀਂ ਕੱਲ ਲਾਈਵ ਹੋ ਸੀ ਕਿ ਅਕਾਲੀ ਫੂਲਾ ਸਿੰਘ ਵਰਗਾ ਫੈਸਲਾ, ਅਕਾਲੀ ਫੂਲਾ ਸਿੰਘ ਦਾ ਫੈਸਲਾ ਇਸ ਤਰ੍ਹਾਂ ਦਾ ਸੀ ਜੋ ਤੁਸੀਂ ਕੀਤਾ? ਇੱਕ ਪਾਸੇ ਤੁਸੀਂ ਆਪਦੀ ਕੋਠੀ 'ਚ ਆਪਦੇ ਚਹੇਤੇ ਪੱਤਰਕਾਰ ਨੂੰ ਕਹਿ ਰਹੇ ਹੋ ਵੀ ਜੇ ਮੈਂ ਸੁਖਬੀਰ ਬਾਦਲ ਨੂੰ ਫਾਂਸੀ ਲਾ ਆਂਦਾ, ਇਹ ਜਿਹੜੇ ਚਾਰ ਬੰਦੇ ਆ, ਚਾਰ ਟੋਟਰੂ ਹੈ, ਪੰਥਕ ਜਥੇਬੰਦੀਆਂ ਨੂੰ ਤੂੰ ਚਾਰ ਟੋਟਰੂ ਕਹਿ ਰਿਹਾ ਸੀ, ਇਹ ਤਾਂ ਵੀ ਨਹੀਂ ਖੁਸ਼ ਹੋ ਸਕਦੇ। ਇਹ ਸਭ ਡਰਾਮੇਬਾਜ਼ੀ ਹੈ। ਹੋਰ ਬੜਾ ਕੁਛ ਹੈ, ਥੋੜੇ ਥੋੜੇ 5-5 4-4 ਮਿੰਟਾਂ ਦੀਆਂ ਆਪਾਂ 5-7 ਵੀਡੀਓ ਹੋਰ ਪਾਵਾਂਗੇ। ਗਿਆਨੀ ਜੀ ਜਵਾਬ ਦਿਓ। ਨਕਲੀ PhD ਸਾਹਿਬ, ਤੁਸੀਂ ਕੌਮ ਦਾ ਕੀ ਸਵਾਰਿਆ? ਜਦੋਂ ਤੁਸੀਂ ਦਮਦਮਾ ਸਾਹਿਬ ਆਏ ਸੀ ਤੁਹਾਡੀ ਪ੍ਰਾਪਰਟੀ ਕਿੰਨੀ ਸੀ? ਅੱਜ ਬਠਿੰਡੇ ਵਰਗੇ ਵੱਡੇ ਸ਼ਹਿਰ 'ਚ ਕਿੰਨੀ ਪ੍ਰਾਪਰਟੀ ਹੈ? ਹਾਂ, ਇੱਕੋ ਤੁਹਾਡੇ ਸਾਡੂ ਵਾਲਾ ਮਸਲਾ ਸੀ ਜਿਹੜਾ ਮੈਂ ਉਦਣ ਵੀ ਕਿਹਾ ਸੀ ਵੀ ਮੈਨੂੰ ਨਹੀਂ ਪਤਾ ਮਸਲਾ ਕੀ ਹੈ, ਪਰ ਉਹ ਬੰਦੇ ਨੇ ਜਦੋਂ ਮੈਂ ਉੱਭੇ ਗੁਰਦੁਆਰਾ ਸਾਹਿਬ ਵਾਲਾ ਮਸਲਾ ਚੱਕਿਆ ਸੀ, ਉਹਨੇ ਮੇਰੇ ਨਾਲ ਪਹੁੰਚ ਕੀਤੀ। ਮੈਂ ਕੌਮ ਦੀ ਇੱਕ ਮਹਾਨ ਸ਼ਖਸੀਅਤ, ਕੌਮ ਦੇ ਵੱਡੇ ਆਗੂ ਨਾਲ ਉਹਦੀ ਤਾਲਮੇਲ ਕਰਾਇਆ। ਤੇਰੇ ਪੱਤਰਕਾਰ ਨੂੰ, ਚਹੇਤੇ ਨੂੰ, ਜਿਹਨੂੰ ਤੂੰ ਦਮਦਮਾ ਸਾਹਿਬ ਦੁਕਾਨਾਂ ਦਵਾਈਆਂ ਹੋਈਆਂ ਨੇ, ਇੱਕ ਮੈਨੂੰ ਲੱਗਦਾ ਉਹਦੀ ਕੋਈ ਰਿਸ਼ਤੇਦਾਰ ਕੁੜੀ ਹੈ, ਭਰਤੀ ਕਰਾਈ ਹੋਈ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਿਸੇ ਵਿੱਦਿਅਕ ਸੰਸਥਾ 'ਚ। ਉਹਨੂੰ ਤੇਰੀ ਜਦੋਂ ਤੇਰੇ ਸਾਡੂ ਦੀ ਫੋਟੋ ਭੇਜੀ, ਉਸ ਤੋਂ ਬਾਅਦ ਦਮਦਮਾ ਸਾਹਿਬ ਅਸੀਂ ਤੇਰੇ ਕੋਲੇ ਗਏ, ਤੂੰ ਸਾਡੇ ਕੇਸਾਂ ਦੀ ਦਸਤਾਰਾਂ ਦੀ ਬੇਅਦਬੀ ਕਰਾਈ। ਉਹ ਵਿਚਾਰਾ ਤੇਰਾ ਸਾਡੂ ਡਰ ਗਿਆ ਵੀ ਪਹਿਲਾਂ ਮੇਰੇ ਤੇ ਪਰਚੇ ਕਰਾਈ ਗਿਆ, ਹੁਣ ਇਹ ਤੇ ਕਰਾਤਾ, ਹੋ ਸਕਦਾ ਮੇਰੀ ਕੋਈ ਗੱਲ ਨਾ ਸੁਣੇ, ਤਾਂ ਕਰਕੇ ਉਹ ਲੰਮਾ ਸਮਾਂ ਚੁੱਪ ਰਿਹਾ, ਕਿਉਂਕਿ ਪਹਿਲਾਂ ਤੂੰ ਕੀਤਾ ਉਹਦੇ ਨਾਲ। ਜਦੋਂ ਗੁਰਦੁਆਰਾ ਸਾਹਿਬ ਦੇ ਪ੍ਰਬੰਧਾਂ ਦੇ ਸੰਬੰਧ 'ਚ ਕੋਈ ਬੰਦਾ ਤੇਰੇ ਕੋਲੇ ਗੱਲ ਕਰਨ ਗਿਆ, ਤੂੰ ਉਹ ਤੇ ਪਰਚਾ ਦਰਜ ਕਰਾ ਸਕਦਾ ਤੇ ਉਹ ਵਿਚਾਰੇ ਨਿਮਾਣੇ ਤੇ ਤਾਂ ਗੱਲ ਹੀ ਕੁਛ ਨਹੀਂ, ਕਿਉਂਕਿ ਮੁਕਤਸਰ ਦੇ ਏਰੀਏ 'ਚ ਸਭ ਨੂੰ ਪਤਾ ਵੀ ਤੇਰੀ ਕਿਹਦੇ ਕਿਹਦੇ ਨਾਲ ਯਾਰੀ ਸੀ ਉੱਥੇ, ਕਿਹਦੀ ਸਿਫਾਰਸ਼ ਤੇ ਤੂੰ ਦਮਦਮਾ ਸਾਹਿਬ ਦਾ ਜਥੇਦਾਰ ਲਾਇਆ ਸੀ, ਅਕਾਲ ਤਖਤ ਸਾਹਿਬ ਦਾ ਕਾਰਜਕਾਰੀ ਜਥੇਦਾਰ ਲਾਇਆ ਸੀ ਤੁਹਾਨੂੰ। ਇਹ ਮੁਕਤਸਰ ਦੀਆਂ ਸੰਗਤਾਂ, ਜਿਹੜਾ ਮੁਕਤਸਰ ਦਾ ਇਕੱਠ ਕੀਤਾ ਸੀ ਉਹਦੇ ਵਿੱਚ ਕੌਮ ਦੇ ਕਿੰਨੇ ਕੁ ਵਿਦਵਾਨ ਪਹੁੰਚੇ ਸੀ ਸਾਰਿਆਂ ਨੂੰ ਪਤਾ ਹੈ। ਮੇਰੇ ਇੱਕ ਦੋ ਭਰਾ ਪੱਤਰਕਾਰ ਹੈ, ਚਲੋ ਮੈਂ ਉਹਨਾਂ ਨੂੰ ਮੈਂ ਕਿਹਾ ਸੀ ਇਸ ਮਸਲੇ ਤੇ ਵੀ ਆਪਾਂ ਬੈਠ ਕੇ ਗੱਲਬਾਤ ਕਰੀਏ, ਵੀਡੀਓ ਮੇਰੀ ਵੀ ਇੰਟਰਵਿਊ ਕਰੋ ਭਾਈ। ਕਹਿੰਦੇ ਸੀ ਟਾਈਮ ਦੇਵਾਂਗੇ, ਚਲੋ ਨਵੇਂ ਸਾਲ 'ਚ ਥੋੜ੍ਹਾ ਜਿਹਾ ਬਿਜੀ ਹੁੰਦਾ ਸਿਸਟਮ। ਜਥੇਦਾਰ ਅਖੌਤੀ PhD ਸਾਹਿਬ, ਕੌਮ ਨੂੰ ਮੂਰਖ ਨਹੀਂ ਬਣਾ ਸਕਦੇ। ਅਕਾਲੀ ਫੂਲਾ ਸਿੰਘ ਬਣਨ ਵਾਸਤੇ ਬੜਾ ਕੁਛ ਹੈ। ਅਕਾਲੀ ਫੂਲਾ ਸਿੰਘ ਨਹੀਂ ਬਣ ਸਕਦੇ ਤੁਸੀਂ। ਕੌਮ ਦੀਆਂ ਜੜ੍ਹਾਂ 'ਚ ਤੇਲ ਦੇਣ ਵਾਲੇ ਅਕਾਲੀ ਫੂਲਾ ਸਿੰਘ ਨਹੀਂ ਹੋ ਸਕਦੇ। ਉਹ ਕੱਲ੍ਹ ਮੈਨੂੰ ਇੱਕ ਸਿੰਘ ਦਾ ਫੋਨ ਆਇਆ, ਕਹਿੰਦਾ ਜੀ ਦਮਦਮਾ ਸਾਹਿਬ ਦੀ ਸਬੀਲ ਤੇ ਫਸੀਲ ਤੇ ਖੜ੍ਹ ਕੇ ਨੀਟਾ ਜੀ ਨੇ ਸਹੁੰ ਖਾਧੀ ਵੀ ਮੇਰੇ ਇਸ ਕੁੜੀ ਨਾਲ ਸੰਬੰਧ ਹੋਣ। ਚਰਚੇ ਤਾਂ ਹੋਰ ਬਹੁਤ ਸੀ ਜਥੇਦਾਰ ਸਾਹਿਬ, ਕਿਵੇਂ ਮਲੇਸ਼ੀਆ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਤੁਸੀਂ ਧਰਮ ਦਾ ਪ੍ਰਚਾਰ ਕੀਤਾ। ਉਹ ਵੀ ਫਸੀਲ ਤੇ ਖੜ੍ਹ ਕੇ ਸਹੁੰ ਖਾ ਜਾਂਦੇ ਵੀ ਇਹ ਤੋਂ ਬਿਨਾਂ ਕਿਸੇ ਨਾਲ ਵੀ ਆਪਦੇ ਘਰ ਵਾਲੀ ਤੋਂ ਬਿਨਾਂ ਹੋਣ। ਉਹ ਵੀ ਕਰ ਦਿਓ ਕਿਰਪਾ ਕੌਮ ਤੇ, ਪਤਾ ਲੱਗ ਜੇ ਕੌਮ ਨੂੰ। ਅਗਲੀ ਵੀਡੀਓ 5 ਤਰੀਕ ਨੂੰ ਹੋ ਸਕਦਾ, 5 ਤਰੀਕ ਦਾ ਸਮਾਂ ਪਰਮਾਤਮਾ ਕਿਰਪਾ ਕਰੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਆਪਾਂ ਟਾਈਮ ਲੈ ਰਹੇ ਹਾਂ ਅੱਜ, ਗਿਆਨੀ ਰਘਵੀਰ ਸਿੰਘ ਜੀ ਤੋਂ, 5 ਦਾ ਜਾਂ 6 ਦਾ ਆਪਾਂ ਅਕਾਲ ਤਖਤ ਸਾਹਿਬ ਤੇ ਜਾ ਕੇ ਵੀਡੀਓ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।